ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੁਣ ਪੱਕੀ ਕਣਕ ਨੂੰ ਵੀ ਸੁੰਡੀ ਖਾਈ ਜਾਂਦੀ। ਇੱਕ ਦਿਨ ਅੱਗੇ ਵੀ ਅਸੀਂ ਵੇਖਿਆ ਸੀਗਾ। ਆਹ ਵੇਖੋ, ਇਹ ਛਿੱਟੇ ਦੇ ਵਿੱਚੋਂ ਦਾਣੇ ਖਾਂਦੀ ਹੈ ਇਹ। ਦਾਣੇ ਖਾ ਕੇ ਥੱਲੇ ਨਾ ਧਰਤੀ ਵੀ ਚਿੱਟੀ ਕੀਤੀ ਪਈ ਇਹਨੇ। ਇੱਕ ਥਾਂ ਹੀ ਦਿਖਿਆ ਸਾਨੂੰ ਵੈਸੇ ਤਾਂ। ਆਹ ਵੇਖੋ, ਆਹ ਜਿਹੜੇ ਕੰਨ ਜਿਹੇ ਨਾ ਚਿੱਟੇ ਚਿੱਟੇ, ਇਸੇ ਦਾ ਕੰਮ ਆ। ਤੁਹਾਨੂੰ ਹੋਰ ਵੀ ਵਿਖਾਉਣੇ। ਇਹ ਆ ਰਹੀ। ਇਹਨਾਂ ਸਾਰੇ ਜਾਣੇ ਵੇਖੋ ਆਪਣੇ ਆਪਣੇ ਖੇਤਾਂ 'ਚ ਕਣਕ ਨੂੰ ਪੱਕੀ ਨੂੰ ਸੁੰਡੀ ਐਤਕੀਂ ਬਹੁਤ ਪਈ ਪਈ ਹੈ। ਆਹ ਵੇਖੋ ਬਾਈ ਸੁੰਡੀ। ਇਹ ਆਹ ਵੇਖੋ। ਇਹਨਾਂ ਕਣਕ ਦੇ ਥੱਲੇ ਚਿੱਟੇ ਚਿੱਟੇ ਨਾ ਢੇਰ ਲਾ ਤੇ ਨੇ ਕਣਕ ਦੇ। ਪੱਕੀ ਕਣਕ ਹੀ ਖਾਈ ਜਾਂਦੀ ਐਤਕੀਂ ਤਾਂ। ਇੱਕ ਉੱਤੋਂ ਵਾਹਿਗੁਰੂ ਕਰੋਪ ਹੋਇਆ ਵਾ, ਇੱਕ ਆ ਸੁੰਡੀਆਂ ਨੇ ਆਹ ਛਿੱਟਿਆਂ ਚੋਂ ਦਾਣੇ ਨਾ ਖਾਧੇ ਵੇ ਆ। ਵੇ ਦੇਖੋ, ਥੱਲੇ ਢੇਰ ਲਾਇਆ ਪਿਆ ਨੇ। ਆਹ ਕਣਕ ਖਾ ਖਾ ਨਾ ਥੱਲੇ ਢੇਰ ਲਾਇਆ ਪਿਆ। ਆਟਾ ਹੀ ਆ ਵੇ, ਢੇਰ ਲਾਇਆ ਪਿਆ ਬਾਈ। ਆਵੇ ਸੁੰਡੀਆਂ ਸੁੰਡੀਆਂ ਕਣਕ ਤੇ। ਕੋਈ ਸਰ੍ਹੋਂ ਨਹੀਂ ਨੇੜੇ, ਕੁਛ ਨਹੀਂ ਨੇੜੇ, ਕੋਈ ਬਰਸੀਨ ਨਹੀਂ ਨੇੜੇ। ਆਵੇ ਢੇਰ ਲਾਈ ਜਾਂਦੀ ਕਣਕ ਦੇ। ਸਾਰੇ ਜਾਣੇ ਨਾ ਆਪਣੀਆਂ ਆਪਣੀਆਂ ਕਣਕਾਂ ਜਿਨ੍ਹਾਂ ਵੀਰਾਂ ਦੀਆਂ ਖੜੀਆਂ, ਥੱਲੇ ਜਾ ਕੇ ਜ਼ਰੂਰ ਵੇਖੋ, ਚਿੱਟਾ ਜਿਹਾ ਆਟਾ ਡਿੱਗਾ, ਉਹ ਚਾਹੇ ਸੁੰਡੀ ਫਿਰਦੀ ਹੈ। ਆਵੇ, ਆਹ ਫਿਰਦੀ। ਦਾਣੇ ਚੋਂ ਖਾਂਦੀ ਹੈ, ਹਰੇ ਜਮਾਂ ਸੁੱਕੀ ਕਣਕ ਆ, ਉਹਨੂੰ ਖਾਈ ਜਾਂਦੀ ਹੈ। ਆਹ ਵੇਖੋ।